ਭੈਣੋ ਭਰਾਓ, ਚਾਹ ਬਣਾ ਲਈ ਆ, ਆਜੋ ਚਾਹ ਪੀ ਲੋ। ਤੁਹਾਨੂੰ ਬਾਅਦ ਚ ਸੱਤ ਕ ਸੱਤ ਕਰਨੀ ਆ, ਸਾਹਮਣੇ ਤੁਹਾਡੇ ਬਾਅਦ ਚ ਆਉਂਦੀ, ਪਹਿਲਾਂ ਚਾਹ ਪਾਣੀ ਪੀ ਲਾਂ। ਚੰਗਾ, ਹੂੰ, ਪੀ ਲਓ ਤੁਸੀਂ ਵੀ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਦੀਦੀਓ, ਭੈਣੋ ਭਰਾਓ, ਕੀ ਹਾਲ ਜੇ? ਠੀਕ ਜੇ? ਤੇ ਹੋਰ ਨੀ ਕਿੱਦਾਂ ਤੁਹਾਡੇ ਠੰਡ ਠੁੰਡ ਦਾ ਕਿੱਦਾਂ? ਨਹੀਂ, ਠੰਡ ਬੜੀ ਲੱਗਣ ਦੀ ਮੈਨੂੰ। ਭਾਂਡੇ ਮੇਰੇ ਮਾਂਜਣ ਵਾਲੇ ਪਏ, ਕੁੜੀ ਅੱਜ ਫੇਰ ਨੀ ਸਕੂਲੇ ਕੱਲੀ ਹੈ, ਨੀ ਕੱਲੀ ਅੜੀਏ, ਠੀਕ ਨਹੀਂ ਸੀ। ਫਿਰ ਮੈਂ ਕਿਹਾ ਚੱਲ ਰਹਿਣ ਦਿੰਨੀ ਆ, ਹਨਾ, ਇੱਥੇ ਕਿਹੜਾ ਵੀ ਬੜਾ ਪੜ੍ਹਾਈ ਨੂੰ ਲੋੜ ਆਇਆ, ਖੈਰ ਆ, ਰਹਿਣ ਦਿੰਨੀ ਆ। ਨਹੀਂ ਕੱਲੀ ਤੇ ਮੈਂ ਹੁਣ ਰਜਾਈ ਚੋਂ ਨਿਕਲ ਕੇ ਆਈ ਆ ਤੁਹਾਡੀ ਮਾਰੀ। ਮੈਂ ਕਿਹਾ ਚੱਲ ਵੀ ਚੱਲ ਵੀਡੀਓ ਬਣਾ ਲੈਨੀ ਆ, ਭੈਣ ਭਰਾ ਨੂੰ ਵਿਖਾ ਦਿੰਨੀ ਆ। ਤੇ ਉੱਠ ਤੇ ਮੈਂ ਵਾਹਵਾ ਚਿਰਾਂ ਦੀ ਪਈ ਆ ਤੇ ਚਾਹ ਪਾਣੀ ਪੀਤਾ ਤੇ ਜੁੱਲੇ ਚੋਂ ਹੀ ਨਹੀਂ ਨਿਕਲੀ। ਇੰਨੀ ਠੰਡ ਲੱਗਣ ਦੀ, ਕੀ ਕਰੇ ਭੈਣ ਬੰਦਾ? ਸਵੇਰੇ ਸਵੇਰੇ ਸੁੱਤੀ ਉੱਠੀ ਤੇ ਅਜੇ ਚਾਹ ਨਹੀਂ ਪੀਤਾ, ਕਿਤੇ ਮੂੰਹ ਨਹੀਂ ਧੋਤਾ, ਕਿਤੇ ਹੱਥ ਨਹੀਂ, ਤੇ ਆਣ ਬੂਹਾ ਖੜਕਾਇਆ। ਇੱਕ ਹੈਗਾ ਸੀ ਭਾਈ ਜਿਹਾ ਤੇ ਆਹ ਸਾਡਾ ਖਰਾਬ ਹੋਈ ਸੀ ਮਸ਼ੀਨ ਜੀ ਇੱਕ, ਤੇ ਉਹ ਭੈਣਾ ਆ ਗਿਆ। ਮੈਨੂੰ ਸੁੱਝ ਗਿਆ ਜਦੋਂ ਬੂਹਾ ਖੜਕਾ, ਮੈਨੂੰ ਉਦੋਂ ਹੀ ਸੁੱਝ ਗਿਆ। ਮੈਂ ਕਿਹਾ ਇਹ ਲੱਗਦਾ ਉਹ ਹੀ ਜਿਹਨੂੰ ਰਾਤੀ ਇਹਦੇ ਪਾਪਾ ਨੇ ਫੋਨ ਕੀਤਾ ਸੀ ਵੀ ਸਾਡਾ ਉਹ ਠੀਕ ਕਰਕੇ ਜਾਈਂ। ਤੇ ਉਹ ਮੈਂ ਵੇਖਿਆ ਤੇ ਉਹੀ ਭੈਣਾ ਸੱਚੀ, ਉਹਨੂੰ ਕਿਤੇ ਅੰਤਰੇ ਨੂੰ ਖਰੇ ਰਾਤ ਵੀ ਨੀਂਦ ਨਾ ਆਈ, ਮੈਂ ਹਨੇਰੇ ਹੀ ਆਣ ਵੜਿਆ। ਮੈਂ ਹਾਂ ਵੀ ਆਂਦਾ ਲਿਆਓ ਪੇਚ ਪੂਚ ਕਸ, ਤੇ ਭੈਣਾ ਉਹਨੇ ਖੋਲਿਆ ਤੇ ਮੈਂ ਮੈਂ ਤੁਹਾਨੂੰ ਕੀ ਦੱਸਾਂ ਨੀ ਭੈਣ, ਖੋਲਣ ਡਿਆ ਤੇ ਹਜੇ ਮੈਂ ਅੰਦਰ ਹੀ ਗਈ ਆ, ਅੰਦਰ ਹੀ ਮੈਂ ਗਈ ਤੇ ਭੈਣਾ ਜਦੋਂ ਮੈਂ ਆਈ ਤੇ ਆਉਂਦਿਆਂ ਨੂੰ ਲਾ ਗਿਆ ਏਡੀ ਹਰੀ ਮਸ਼ੀਨ ਜੀ ਖੜਾ, ਤੈਨੂੰ ਵਿਖਾ ਲਈ ਆ, ਆਹ ਜਿਹੜੀ ਟੰਗੀ ਉੱਤੇ। ਭੈਣਾ ਸਾਰੀ ਖੋਲ ਕੇ ਲਾ ਕੇ ਤੇ ਥੱਲੇ ਰੱਖ ਕੇ ਬੈਠਾ। ਹਾਏ ਵੇ ਤੇਰੇ ਮਰ ਜਾਣ, ਤੂੰ ਮਾੜੀ ਮੋਟੀ ਤਾਰ ਤੂਰ ਹਿਲਾਉਣੀ, ਤੂੰ ਤਾਂ ਸਾਰਾ ਹੀ ਏਡਾ ਖਲਾਰਾ ਪਾਤਾ ਵਾ, ਸਾਰੀ ਰਸੋਈ ਸਾਡੀ ਭਰਤੀ ਪੁਰਜਾ ਪੁਰਜਾ ਕਰਤਾ ਹੈ ਤੇ ਇਹ ਹੁਣ ਟੰਗ ਲਏਗਾ। ਉਹ ਮੁੜ ਕੇ ਭੈਣ ਮੈਂ ਤੇ ਵੇਖਾਂ ਹੱਕੀ ਬੱਕੀ ਵੀ ਲੱਲਾ। ਮੈਂ ਤਾਂ ਸੋਚਿਆ ਸੀ ਕੋਈ ਮਾੜੀ ਚੰਗੀ ਤਾਰ ਤੂਰ ਦਾ ਹੀ ਨੁਕਸ ਕੋਈ ਸੁੱਚ ਸੁੱਚ ਹੋਊਗਾ ਤੇ ਕਰ ਲੂਗਾ, ਇੰਨੇ ਤੇ ਭੈਣ ਕੋਈ ਥਾਂ ਨਹੀਂ ਛੱਡੀ ਖੋਲਣ ਵਾਲੀ ਹੈ। ਉਹ ਮੁੜ ਕੇ ਅਮ, ਉਹ ਆਂਦਾ ਇੱਥੇ ਹੱਥ ਮਾਰ, ਉੱਥੇ ਮਾਰ, ਤੇ ਬਣਿਆ ਬੁਣਿਆ ਕੋ ਹੈ ਨਾ। ਮੁੜ ਕੇ ਮੈਨੂੰ ਕਹੇ ਮੰਨਦਾ, ਕਹਿੰਦਾ ਮੇਰੇ ਪੇਚ ਗਵਾਚ ਗਏ, ਮੈਨੂੰ ਪੇਚ ਲੱਭ ਕੇ ਦੇ। ਮੈਂ ਕਿਹਾ ਜਾ ਪਰੇ ਮਰ, ਮੈਂ ਕਿਹਾ ਪੇਚ ਲੱਭ ਕੇ ਦਾ ਤੂੰ ਹੀ ਗਵਾਏ, ਤੈਨੂੰ ਕਿਹੜਾ ਕੰਜਰ ਕਹਿੰਦਾ ਵੀ ਇਹਦਾ ਏਡਾ ਵੀ ਸਾਰਾ ਕਿਤੇ ਇਹਨੂੰ ਪੁਰਜਾ ਪੁਰਜਾ ਖੋਲ, ਹੁਣ ਤੇ ਮੈਂ ਤੈਨੂੰ ਪੇਚ ਪੇਚ ਗਵਾ ਕੇ ਕਦੀ ਇਹਦੇ ਥੱਲੇ ਤਾਂ ਹੋ ਵੇਖੇ, ਠਾਂ ਹੋ, ਕਦੀ ਉਹਦੇ ਥੱਲੇ ਵੇਖੇ। ਮੈਂ ਵੀ ਮੈਂ ਕਿਹਾ ਮੈਨੂੰ ਨੀ ਪਤਾ, ਮੈਨੂੰ ਨੀ ਲੱਭਦੇ ਲੁੱਭਦੇ, ਮੈਂ ਤੇ ਆਪ ਅੰਨੀ ਬੋਲੀ ਆ, ਮੈਨੂੰ ਕਿੱਥੇ ਲੱਭਣ ਡਏ ਨੇ, ਤੂੰ ਕਾਹਨੂੰ ਗਵਾਏ ਪਹਿਲਾਂ ਖੋਲ ਕੇ। ਮੁੜ ਕੇ ਫੇਰ ਇਕੱਠਾ ਕੁੱਠਾ ਉਹਨੇ ਮਾੜਾ ਚੰਗਾ ਕਰਕੇ ਤੈਨੂੰ ਟੰਗਿਆ ਸੀ ਤੇ ਹੁਣ ਨਿਕਲ ਗਿਆ, ਚਲ ਗਿਆ, ਹੁਣ ਚਲ ਗਿਆ। ਤੇ ਮੁੜ ਕੇ ਮੈਂ ਚਾਹ ਚੂ ਬਣਾਈ ਤੇ ਮੈਨੂੰ ਇੱਕ ਅੱਧੇ ਪੇਚ ਗਵਾ ਗੂ ਗਿਆ ਤੇ ਕੁਝ ਵਿੱਚੋਂ ਨਹੀਂ ਪਤਾ ਲੱਗਾ ਵੀ ਇਹ ਕਿੱਥੋਂ ਖੋਲੇ ਹਨ, ਤੇ ਉਹ ਮੇਰੇ ਹੱਥ 'ਚ ਫੜਾ ਗਿਆ ਵੀ ਆਲਾ। ਤੇ ਹੁਣ ਆਂਦਾ ਇੱਕ ਵੱਡੇ ਮਿਸਤਰੀ ਨੂੰ ਫੋਨ ਲਾਵਾਂਗਾ, ਉਹ ਹੁਣ ਆਣ ਕੇ ਵੇਖੇਗਾ। ਮੈਂ ਕਿਹਾ ਮਰ ਹੁਣ ਜਿਹਨੂੰ ਮਰਜ਼ੀ ਲਾ, ਖੋਲਿਆ ਤੇ ਤੂੰ ਹੀ ਆ ਨਾ, ਤੇ ਹੁਣ ਤੇਰਾ ਹੀ ਲੱਗਣਾ। ਤੇ ਤੇ ਨਹੀਂ ਉਦਾਂ ਤੇ ਚੱਲ ਅੜੀਏ ਮਸ਼ੀਨ ਜੀ ਠੀਕ ਹੋ ਜਾਂਦੀ ਨਾ, ਇਹ ਵਾਲੀ ਚੰਗੀ ਹੈ ਨਾ। ਪਾਣੀ ਪੂਣੀ ਪਾਣੀ ਤੇ ਚੱਲ ਭਾਂਡੇ ਭੂੰਡੇ ਮਾਂਜਣ ਵਾਸਤੇ ਗਰਮ ਆ ਹੀ ਜਾਂਦਾ ਵਾ, ਤੇ ਉਹ ਬੜਾ ਸਿਆਪਾ ਈ ਉਹ। ਦੂਜਾ ਵੀ ਆਪ ਚੱਲਦੇ ਨਹੀਂ ਉਹ ਹੀਟਰ ਜੇ ਨਹੀਂ ਉਹ ਚੱਲਦੇ, ਤੇ ਹੀਟਰਾਂ ਕਰਕੇ ਬੜੀ ਤੰਗੀ ਹੋਈ। ਨੀ ਭੈਣਾ ਤੁਹਾਨੂੰ ਕੀ ਦੱਸਾਂ ਬੇਬੇ, ਮੈਂ ਆਪਣੀ ਜੋਰਾਂ ਸ਼ੋਰਾਂ ਚ ਚੁਗਲੀਆਂ ਭਾਈ ਦੀਆਂ ਕਰਨ ਲਈ ਤੇ ਭਾਈ ਆ ਗਿਆ ਉਧਰ।
ਭਾਈ ਆਣ ਕੇ ਬੂਹਾ ਖੜਕਾਤਾ ਤੇ ਜੇ ਕਿਤੇ ਹੁੰਦਾ Punjabi ਤੇ ਉਹਨੂੰ ਤੇ ਲੱਗ ਜਾਣੀ ਸੀ ਮੇਰੀ ਸਾਰੀ ਗੱਲ ਦੀ ਸਮਝ ਵੀ ਇਹ ਕੀ ਕਹਿਣ ਡਈ ਆ, ਇੰਨਾ ਚੰਗਾ ਇਹ ਹੈ ਨਹੀਂ ਇਹਨੂੰ ਸਮਝ ਲੱਗਣ ਵਾਲਾ, ਗੋਰਾ ਗਾਰਾ ਹੀ ਆ ਕੋਈ ਇਹ, ਇਹਨੂੰ ਨੀ ਇੰਨਾ ਪਤਾ ਲੱਗਾ ਇੱਧਰ ਦਾ, ਪਤਾ ਨਹੀਂ ਕਿੱਧਰ ਦਾ ਹੀ ਹੋਏ, ਇਸ ਗੱਲ ਦਾ ਨਹੀਂ ਮੈਨੂੰ ਪਤਾ। ਤੇ ਭੈਣ ਉਹ ਉਹ ਆਣ ਕੇ ਹੁਣ ਸਾਨੂੰ ਦੂਜੇ ਪਾਸੇ ਚੰਬੜ ਗਿਆ ਇੱਧਰੋਂ। ਨਹੀਂ ਹੁਣ ਉਹ ਹੋਰ ਵਿਚਾਰਾ ਕੋਈ ਸਕੀਮ ਲਾ ਕੇ ਆਇਆ, ਹੁਣ ਇੱਧਰੋਂ ਹਟ ਕੇ ਦੂਜੇ ਪਾਸੇ ਜਾ ਕੇ ਸੁੱਚ ਸੱਚ ਖੋਲ ਕੇ ਵੇਖਣਾ ਵਾ ਵੀ ਜੇ ਕਿਤੇ ਗੱਲ ਬਣ ਜੇ। ਤੇ ਪੈਸਾ ਖਰਚਣ ਨੂੰ ਨਹੀਂ ਜੀ ਕਰਨ ਡਿਆ, ਇਹ ਤੇ ਲੱਗਣਾ ਬੋਬਾ ਚੰਗਾ। ਤੇ ਅਗਲਾ ਹੁਣ ਸੋਚਣ ਡਿਆ ਆਪਾਂ ਵੀ ਕਿਤੇ ਏਦਾਂ ਹੀ ਮਾੜਾ ਚੰਗਾ ਚੱਲ ਜੂ ਭਾਈ ਇੱਕ ਵਾਰੀ, ਤੇ ਪਰ ਏਦਾਂ ਕਿੱਦਾਂ ਚੱਲ ਪੂਗਾ? ਅਸੀਂ ਤੇ ਬਥੇਰਾ ਜ਼ੋਰ ਲਾ ਕੇ ਵੇਖ ਲਿਆ, ਚੱਲਦਾ ਉਹ ਵੀ ਨਹੀਂ ਆ। ਤੇ ਇਹ ਵਿਚਾਰਾ ਸੋਚ ਸਾਚ ਕੇ ਤੇ ਫੇਰ ਆ ਗਿਆ ਵੀ ਇੱਕ ਵਾਰੀ ਫੇਰ ਜਾ ਕੇ ਹਮਲਾ ਮਾਰ ਕੇ ਵੇਖਣਾ ਜੇ ਕਿਤੇ ਚੱਲ ਜੇ। ਤੇ ਤੇ ਕਦੀ ਆਹ ਸੁੱਚ ਖੋਲਣ ਡਿਆ ਵਾ, ਕਦੀ ਉਹ ਸੁੱਚ ਖੋਲਣ ਡਿਆ, ਪਰ ਭਾਈ ਦੀ ਦਾਲ ਗਲਣ ਨਹੀਂ ਡਈ ਹੈਗੀ। ਤੇ ਇਹ ਤੇ ਪੈਸੇ ਬੜੇ ਲੱਗਣੇ ਈ, ਪੈਸੇ ਬੜੇ ਲੱਗਣੇ, ਤੇ ਇਹਦੇ ਬਗੈਰ ਸਰਦਾ ਵੀ ਨਹੀਂ ਆ, ਸਰਦਾ ਨਹੀਂ ਆ। ਠੰਡ ਹੁੰਦੀ ਬੜੀ, ਬਿਜਲੀ ਵਾਲਾ ਹੀਟਰ ਚਲਾਈਏ ਤੇ ਉਹਦਾ ਬਿੱਲ ਬੜਾ ਆਉਂਦਾ ਵਾ, ਇਹ ਪੰਗਾ ਹੀ ਨਹੀਂ। ਇੱਥੇ ਇੰਨਾ ਖਲਾਰਾ ਪਿਆ ਸੀ ਨਾ, ਇੱਕ ਜਰਾਬ ਰਹਿ ਗਈ ਉਹ ਆ ਸਾਰਾ ਇੱਥੋਂ ਖਲਾਰਾ ਚੁੱਕਿਆ ਈ, ਉਹ ਵੀ ਜਰਾਬਾਂ 'ਚ ਪਈਆਂ ਹੋਈਆਂ। ਤੇ ਇੱਥੋਂ ਚੁੱਕ ਕੇ ਨਾ ਸਾਰੇ ਕੱਪੜੇ ਕੁੱਪੜੇ, ਤੇ ਮੈਂ ਆ ਵੀ ਸ਼ਾਇਦ ਉਂਤਰਾ ਚੱਲ ਜੂਗਾ, ਤੇ ਮੈਂ ਉਹ ਆਸ ਦੇ ਨਾਲ ਹੀ ਨਾ ਸਾਰੇ ਇੱਥੇ ਆ ਸੁਕਾਉਣ ਵਾਲੀ ਦੇ ਉੱਤੇ ਪਾਤੇ। ਆਵੇ ਇੱਥੇ ਪਾਤੇ ਮੈਂ ਸਾਰੇ ਹੀ ਵੀ ਚੱਲ ਹੈ ਨਾ ਸੁੱਕ ਜਾਣਗੇ ਕੱਪੜੇ। ਆਵੇ ਮੇਰੀਆਂ ਜਰਾਬਾਂ ਦੀਆਂ ਅੱਡੀਆਂ ਪਾਟੀਆਂ, ਮੈਂ ਥੱਲੋਂ ਦੀ ਪਾਲੀ ਨਹੀਂ, ਫਿਰ ਕਿਹੜੀ ਗੱਲ ਆ। ਤੇ ਆ ਪਾਤੇ ਹੀ ਤੇ ਉਹ ਚੱਲਿਆ ਫੇਰ ਨਹੀਂ। ਤੇ ਹੁਣ ਕੀ ਕਰਾਂ, ਹੁਣ ਲਾਵਾਂ ਬਾਹਰ ਤੇ ਧੁੱਪ ਧੱਪ ਹੈ ਨਹੀਂ ਮਾਸਾ ਵੀ, ਧੁੱਪ ਤੇ ਮਾਸਾ ਵੀ ਨਹੀਂ ਆ, ਹੁਣ ਕੀ ਕਰਾਂ। ਆ ਮੈਂ ਰਾਤੀ ਬਣਾਈ ਸੀ ਸਬਜ਼ੀ, ਨਹੀਂ ਇਦਾਂ ਦਾ ਹੀ ਵਲੌਗ ਹੁੰਦਾ, ਸਬਜ਼ੀ ਉਹ ਮੇਰੀ ਗੋਭੀ ਦੀ। ਤੇ ਇਹ ਰਾਤ ਨੂੰ ਪਾਸਤਾ ਬਣਾਵਾਂਗੀ, ਹੁਣ ਇਹਦੇ ਨਾਲ ਹੀ ਰੋਟੀਆਂ ਲਾ ਕੇ ਖਾ ਲੈਣੀਆਂ ਏ। ਤੇ ਸਿਰ ਨਾ ਤਾਈ ਸਿਰ ਸ਼ੈਂਪੂ ਮੇਰਾ ਜਿੰਨਾ ਮੈਂ ਨਹਾਉਂਦੀ ਹੁੰਦੀ ਆ ਉਹ ਖਤਮ ਹੋ ਗਿਆ ਈ ਉਹ। ਤੇ ਭੈਣ ਭਰਾਵੋ, ਇੱਥੇ ਮੈਂ ਦੁਪਹਿਰਾਂ ਵਾਸਤੇ ਲੱਗੀ ਹਾਂ, ਰੋ- ਪਰੌਂਠੀਆਂ ਬਣਾਈਆਂ ਸੀ ਤੇ ਜੀ ਕਰਨ ਡਿਆ ਵੀ ਏਦਾਂ ਕਰਾਂ ਭੱਜੀ ਭੱਜੀ ਜਾਵਾਂ ਤੇ ਚਾਹ ਬਣਾ ਲਾਂ। ਪਰੌਂਠੀਆਂ ਮੈਂ ਵਿੱਚੇ ਹੀ ਛੱਡੀਆਂ ਤੇ ਚਾਹ ਬਣਾਉਣ ਚੱਲ ਗਈ, ਸੈਮਰੀਨ ਨੂੰ ਵੀ ਖਵਾਉਣੀ ਆ। ਭੈਣੋ ਦੀਦੀਓ, ਦਿਨ ਸਾਰਾ ਹੀ ਲੰਘ ਗਿਆ ਏ ਤੇ ਵੀਡੀਓ ਮੈਂ ਉਦੋਂ ਦੀ ਛੱਡੀ, ਬਾਅਦ ਚ ਫੋਨ ਹੀ ਨਹੀਂ ਚੁੱਕਿਆ। ਹੁਣ ਮੈਨੂੰ ਹੋਸ਼ ਆਸ਼ ਆਈ ਵੀ ਫੋਨ ਚੁੱਕਾਂ, ਵੀਡੀਓ ਵੀ ਮੈਂ ਬਣਾਉਣੀ ਹੁੰਦੀ ਸੀ ਤੇ ਮੈਂ ਵੀਡੀਓ ਵੀ ਬਣਾਉਂਦੀ ਹੁਣ ਤੇ ਮੈਂ ਨਿੱਕੀ ਜੀ ਸਟਾਰੀ ਜੀ ਬਣੀ ਆ ਨਾ, ਸਟਾਰ ਜੀ ਬਣੀ ਆ ਮੈਂ ਨਿੱਕੀ ਜੀ। ਤੇ ਹੁਣ ਮੈਂ ਚੱਲ ਵੀਡੀਓ ਬਣਾ ਲੈਣੀ ਆ ਤੇ ਚੱਲੀ ਹਾਂ ਕਿਚਨ ਦੇ ਵਿੱਚ, ਇੱਥੇ ਰਜਾਈ 'ਚ ਬਹਿ ਰਹੀ ਹਾਂ ਸਵੇਰ ਦੀ। ਭੈਣਾਂ ਤੇ ਭੈਣਾਂ ਨੇ ਵੇਖ ਖਲਾਰਾ ਕਿੱਦਾਂ ਪਾਇਆ ਈ ਇੱਥੇ ਆ, ਖਾ ਪੀ ਕੇ ਤੇ ਡੱਬੇ ਦੇ ਵਿੱਚੋਂ ਜੋ ਜੋ ਜੀ ਕੀਤਾ ਉਹ ਖਾ ਲਿਆ ਏ ਤੇ ਬਾਕੀ ਇੱਥੇ ਹੀ ਰੱਖਿਆ ਈ ਆਈ। ਤੇ ਮੈਂ ਇਹਨੂੰ ਚੁੱਕ ਕੇ ਤੇ ਛੱਡ ਕੇ ਆਵਾਂ ਬਾਹਰ, ਨਹੀਂ ਖਾਣਾ ਤੇ ਰੱਖ ਦੇ ਵਿੱਚੇ, ਤੇ ਵਿੱਚੇ ਰੱਖ ਦਿੰਦੀ। ਤੇ ਇਹਨੂੰ ਬੈੱਡ ਸ਼ੀਟ ਨੂੰ ਝਾੜਨੀ ਆ ਹੁਣ। ਆਵੇ ਕਿੰਨਾ ਇੱਥੇ ਖਲਾਰਾ ਖਲੂਰਾ ਪਿਆ ਈ। ਇੱਥੇ ਇੱਕੋ ਹੀ ਸਾਡਾ ਕਮਰਾ ਏ ਤੇ ਇੱਥੇ ਹੀ ਭੈਣ ਭਰਾਓ ਅਸੀਂ ਬਹਿਣਾ ਹੁੰਦਾ ਏ ਤੇ ਇੱਥੇ ਅਸੀਂ ਦੱਬ ਦੱਬ ਕੇ ਖਲਾਰਾ ਪਾ ਲੈਂਦੇ ਆ ਜਦੋਂ ਅਸੀਂ ਬਹਿ ਜਾਂਦੇ ਆ। ਤੇ ਮੈਂ ਹੁਣ ਚੱਲੀ ਆ ਕਿਚਨ 'ਚ, ਕੀ ਵੇਖਣ ਡਈ ਆ? ਤੇ ਭੈਣ ਭਰਾਓ ਹੁਣ ਅਸੀਂ ਜਾਂਦੇ ਆ ਆਪਣੇ, ਆ ਵੇਖ, ਓ ਆ ਵੇਖ, ਵੇਖ ਲਓ ਭੈਣ ਭਰਾਓ, ਤੁਹਾਡੇ ਵੀ ਇਦਾਂ ਹੀ ਆ। ਆ ਸਾ ਓ ਆ ਨੀ ਮੈਂ ਨੀ ਇੰਨੀ ਬਰਫ਼ ਕਿੱਥੋਂ ਆਉਂਦੀ ਆ? ਬਾਹਰ ਵੇਖ ਲਓ ਭੈਣ ਭਰਾ, ਕਿੱਦਾਂ ਦਾ ਹੋਇਆ ਜੇ ਦਿਨ। ਆ ਜੇ ਗਰਾਜ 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 ਵਾਲੇ। ਚੱਲ ਬੰਦ ਕਰੋ, ਬੰਦ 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 ਕਰੋ। ਚੱਲ ਅੰਦਰ ਆ, ਅੰਦਰ।
ਗਰਾਜ।
ਉਹ ਵਾਲਾ ਕੀ ਇਹਨੂੰ ਕਹਿੰਦੇ, ਗਰਾਜ ਗਰੂ ਜੋ ਵੀ ਕਹਿੰਦੇ। ਚੱਲ ਅੰਦਰ ਆ। ਤੇ ਆ ਵੇਖ ਲਓ ਭੈਣ ਭਰਾਵੋ, ਇੱਥੋਂ ਉਹਨੇ ਡੱਬਾ ਡੁੱਬਾ ਜਿਹਾ ਲਾ ਕੇ ਆਹ ਵਾਲਾ ਖੜਿਆ ਸੀ ਤੇ ਅਗਲੀ ਨੇ ਸਾਰਾ ਹੀ ਇੱਥੇ ਪਾਇਆ ਹੀ ਖਲਾਰਾ, ਖੁੱਲਾ ਖੁੱਲਾ ਹੀ ਛੱਡ ਕੇ ਅਗਲੀ ਚੱਲ ਚੁਲ ਗਈ ਉੱਧਰ ਨੂੰ। ਆ ਵੇ ਸਕੂਟਰ ਜਿਹਾ ਵੀ ਅੰਦਰ ਲਿਆਂਦਾ। ਅਮ, ਤੇ ਓਏ ਨੀ ਆ ਕੁੜੀ ਦਾ ਦਵਾਈ ਦੇਈ ਦੀ ਇਹਦੇ ਵਿੱਚ। ਤੇ ਹੋਰ ਭੈਣ ਭਰਾਓ, ਬਣਾਉਣਾ ਅੱਜ ਆਹ ਵਾਲਾ ਪਾਸਤਾ, ਆਹ ਵਾਲਾ ਆਹ ਵਾਲਾ ਅੱਜ ਮੈਂ ਪਾਸਤਾ ਬਣਾਉਣਾ ਭੈਣ ਭਰਾਵੋ। ਤੇ ਇਹਨੂੰ ਵੀ ਬਾਲਣ ਵਾਸਤੇ ਰੱਖ ਲੈਣੀ ਆ। ਤੇ ਆ ਵੀ ਕਮਰੇ ਦੀ ਲਾਈਟ ਜਗਾਈ, ਇਹਨੂੰ ਕਰੋ ਬੰਦ, ਸਾਰਾ ਕੁਝ ਹੀ ਬੰਦ ਬੁੰਦ ਕਰਾਂ, ਬਾਹਰੋਂ ਠੰਡ ਬੜੀ ਆਉਣ ਡਈ ਆ। ਚੱਲ ਭੈਣ, ਮੈਂ ਹੁਣ ਪਿਆਜ਼ ਪਿਊਜ਼ ਕਰ ਲਾਂ ਚੰਗਾ। ਤੇ ਨੀ ਭੈਣੋ ਭਰਾਵੋ, ਇਹਦੇ ਚ ਮੈਂ ਕੱਟ ਲਿਆ ਜੇ ਪਿਆਜ਼, ਲੰਮੇ ਲੰਮੇ ਕਰ ਲਿਆ। ਇਹਦੇ ਵਿੱਚ ਅਦਰਕ, ਲਸਣ ਤੇ ਹਰੀਆਂ ਮਿਰਚਾਂ ਕਰ ਲਈਆਂ। ਤੇ ਆਹ ਦੋ ਪੈਕਟ ਵਾ ਪਾਸਤੇ ਦੇ, ਉਹ ਹੀ ਜੋ ਵੀ ਆ ਹੁੰਦਾ ਪਾਸਤਾ ਜਿਹਾ ਇਹਦੇ। ਤੇ ਆ ਜੇ ਮੇਰੇ ਸਿਲਕੇ ਸੁਲਕੇ ਪਏ ਤੇ ਇਹਨਾਂ ਨੂੰ ਸੁੱਟਣੀ ਆ ਚੰਗੀ ਤਰ੍ਹਾਂ ਬਾਹਰ। ਤੇ ਆ ਇੱਥੇ ਪਾਣੀ ਡਈ ਆ ਗਰਮ ਕਰਨ ਵਾਸਤੇ ਧਰਨ ਰੱਖਿਆ ਹੈ ਹਨਾ। ਇਹਨੂੰ ਬਾਲ ਲਈ ਨਹੀਂ ਮਾੜਾ ਜਿਹਾ, ਪਰ ਮੈਂ ਹਜੇ ਮੈਂ ਬੰਦ ਕਰ ਛੜਿਆ, ਫੇਰ ਮੈਂ ਕਿਹਾ ਰਹਿਣ ਦਿੰਨੀ ਆ, ਅਹ ਅਜੇ ਨਾ ਗਰਮ ਗਰਮ ਹੀ ਸਵਾਦ ਲੱਗਦਾ। ਅਜੇ ਉਹਦੇ ਪਾਪਾ ਵੀ ਨਹੀਂ ਆਏ, ਆ ਜਾਂਦੇ ਆ ਨਾ ਤੇ ਫੇਰ ਬਣਾਉਣੀ, ਫਿਰ ਗਰਮ ਗਰਮ ਉਹ ਵੀ ਖਾ ਲੈਣਗੇ ਹਨਾ। ਅਜੇ ਉਹਨਾਂ ਨੇ ਆਣ ਕੇ ਸੌ ਟਸ਼ਨ ਕਰਨੇ, ਨਹਾਉਣਾ ਧੋਣਾ, ਕਈ ਉਹਨਾਂ ਨੇ ਸਿਰ ਵਾਹ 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 ਕਈ ਕੁਝ ਕਰ ਹਨਾ। ਤੇ ਫਿਰ ਕ- ਜਰਾ ਕੁੜੀ ਨਾਲ ਖੇਡ, ਫਿਰ ਸਹਿਜ ਭਾਣਾ ਉਹਨਾਂ ਨੇ ਖਾਣਾ ਵਾ ਹਨਾ। ਤੇ ਮੈਨੂੰ ਵੀ ਕਿਹੜੀ ਏਡੀ ਭੁੱਖ ਚੜੀ ਆ, ਜਦੋਂ ਆਉਣਗੇ ਉਦੋਂ ਸਹਿਜ ਭਾਣਾ ਬਣਾ ਲਾਂਗੀ ਹਨਾ। ਤੇ ਆਹ ਸਾਰਾ ਮਚਰਾ ਖਲਾਰਾ ਪਲਾਰਾ ਤੇ ਚੁੱਕਣਾ ਹਨਾ। ਤੇ ਜਿਹੜਾ ਕੰਮ ਆ ਉਹ ਤੇ ਸਾਰਾ ਮੈਂ ਰੈਡੀ ਕੀਤਾ ਵਾ। ਤੇ ਟਮਾਟਰ ਮੈਂ ਵਿੱਚ ਪਾਉਣੇ ਨਹੀਂ, ਉਹ ਵਿੱਚ ਪਾਉਣੀ ਹੁੰਦੀ ਆ ਪਿਊਰੀ ਜੀ ਟਮਾਟਰਾਂ ਦੀ, ਉਹ ਪਾ ਕੇ ਮੈਂ ਬਣਾਉਣਾ। ਵਿਖਾ ਲਾਂਗੀ ਤੁਹਾਨੂੰ ਚੰਗਾ, ਦੱਸਾਂਗੀ ਮੈਂ ਕਿੱਦਾਂ ਬਣਾਉਣੀ ਆ। ਤੇ ਭੈਣੋ ਭਰਾਵੋ, ਟਾਈਮ ਹੁਣ ਵਾਵਾ ਹੋ ਗਿਆ ਵਾ ਤੇ ਹੁਣ ਮੈਂ ਧਰਿਆ ਵਾ ਪਾਸਤਾ। ਤੇ ਨਾਲੇ ਇਹਦੇ ਪਾਪਾ ਆਏ ਸੀ ਤੇ ਥੋੜਾ ਬਹੁਤਾ ਘਰ ਦਾ ਸਮਾਨ ਸਮੂਨ ਸੀ, ਪਾਣੀ ਪੂਣੀ ਲਿਆਉਣ ਵਾਲਾ ਸੀ, ਉਹ ਲੈ ਕੇ ਆਏ। ਤੇ ਦੁੱਧ ਦੁੱਧ ਰੱਖਿਆ ਬਾਲਣ ਵਾਸਤੇ, ਵਿਖਾ ਲਈ। ਤੇ ਭੈਣ ਭਰਾ, ਦੁੱਧ ਰੱਖਿਆ ਬਾਲਣ ਵਾਸਤੇ ਸੈਮੀਨ ਦਾ। ਤੇ ਆਹ ਡਈ ਆ ਪਾਸਤਾ ਬਾਲਣ ਮੈਂ। ਇਹ ਉਬਲ ਜੇ ਹੁਣ ਲਾਉਣੀ ਆ ਤੜਕਾ, ਤੜਕਾ ਲਾਉਣੀ ਆ। ਆ ਮੈਂ ਛੋਟੇ ਭਾਂਡੇ ਵਿੱਚ ਰੱਖਿਆ ਸੀ ਤੇ ਇਹਦਾ ਮੈਨੂੰ ਨਾ ਨੁਕਸਾਨ ਹੀ ਆ ਸਹੀ ਦੱਸਾਂ ਤੇ, ਵੀ ਕਿਉਂ ਉਹ ਫਿਰ ਉਬਲਣਾ ਵੀ ਆ ਤੇ ਕੀ ਕਰਾਂ ਫਿਰ। ਤੇ ਆ ਲੈ ਕੇ ਆਏ ਆ ਪਾਣੀ ਪੂਣੀ ਤੇ ਇਹਨੂੰ ਵੀ ਸੈੱਟ ਕਰਕੇ ਰੱਖਣੀ ਆ। ਤੇ ਚਲ ਮੈਂ ਹੁਣ ਲਾ ਲਾਂ ਤੜਕਾ ਹੈਨਾ। ਤੇ ਮੈਂ ਬਹੁਤਾ ਨਹੀਂ ਵਿਖਾ ਸਕਦੀ, ਪਤਾ ਕਿੱਦਾਂ, ਕਿਉਂ ਮੇਰੇ ਕੋਲ ਫਿਰ ਉਹ ਕੰਮ ਨਹੀਂ ਹੁੰਦਾ, ਇੱਕ ਹੀ ਕੰਮ ਹੁੰਦਾ, ਜਾਂ ਫਿਰ ਮੈਂ ਵੀਡੀਓ ਬਣਾਵਾਂ ਤੇ ਜਾਂ ਫਿਰ ਮੈਂ ਆਹ ਕੰਮ ਕਰ ਲਾਂ। ਤਾਂ ਕਰਕੇ ਜਿੱਦਾਂ ਦਾ ਮੇਰੇ ਕੋਲ ਵਿਖਾ ਲਿਆ ਜਾਏਗਾ ਮੈਂ ਵਿਖਾ ਲਾਂਗੀ ਪੈ ਲੈ ਕੇ। ਤੇ ਭੈਣ ਭਰਾਵੋ, ਇੱਥੇ ਮੈਂ ਰੱਖ ਲਈ ਆ ਕੜਾਹੀ ਤੜਕਾ ਲਾਉਣ ਵਾਸਤੇ ਤੇ ਨਾਲੇ ਨਾਲੇ ਡਈ ਆ ਉਹਨੂੰ ਹਿਲਾਉਣ ਪਾਸਤੇ ਜੇ ਨੂੰ। ਪਰ ਨਾ ਮੇਰੇ ਕੋਲ ਪਾਸਤੇ ਵਾਲਾ ਕੰਮ ਥੋੜਾ ਜਿਹਾ ਖਰਾਬ ਹੋ ਗਿਆ ਏ। ਤੇ ਇੱਧਰ ਮੈਂ ਸੈਮਰੀਨ ਦਾ ਦੁੱਧ ਰੱਖਿਆ ਸੀ ਤੇ ਉਹਦੇ ਵਿੱਚ ਵੀ ਮਾੜਾ ਮਾੜਾ ਚਮਚਾ ਜਿਹਾ ਡਈ ਆਂ ਮਾਰਨ, ਹਨਾ। ਤੇ ਇੱਥੇ ਨਾ ਉਹ ਜਿਹੜਾ ਜੈਤੂਨ ਦਾ ਤੇਲ ਹੁੰਦਾ ਨਾ, ਉਹ ਡਈ ਆਂ ਪਾਉਣ, ਪਰ ਸਾਰਾ ਨਹੀਂ ਮੈਂ ਇਹਦਾ ਪਾਉਣਾ, ਥੋੜਾ ਜਿਹਾ ਵਿੱਚ ਸਰੋਂ ਦਾ ਪਾ ਕੇ ਨਾ ਮਿਕਸ ਕਰਕੇ ਤੇ ਫਿਰ ਲਾ ਲੈਣੀ ਆ ਤੜਕਾ। ਤੜਕਾ ਤੁੜਕਾ ਤੇ ਤੁਹਾਨੂੰ ਮੈਂ ਵਿਖਾ ਲਿਆ ਸੀ, ਮੈਂ ਟਾਈਮ ਸਿਰ ਹੀ ਕੱਟ ਕੇ ਰੱਖ ਲਿਆ ਸੀ। ਤੇ ਆਹ ਜਿਹੜਾ ਪਾਸਤੇ ਵਾਲਾ ਕੰਮ ਸੀ ਨਾ, ਇਹ ਮੇਰੇ ਕੋਲ ਥੋੜਾ ਜਿਹਾ ਗੜਬੜ ਹੋ ਗਿਆ ਸੀ। ਫਿਰ ਮੈਂ ਪਤਾ ਕੀ ਕੀਤਾ, ਦੁੱਧ ਨੂੰ ਨਾ ਲਾਹ ਕੇ ਰੱਖ ਲਿਆ ਉਰਲੇ ਪਾਸੇ ਤੇ ਇੱਕ ਹੋਰ ਭਾਂਡਾ ਲੈ ਕੇ ਨਾ ਥੋੜਾ ਜਿਹਾ ਖੁੱਲਾ, ਉਹਦੇ ਵਿੱਚ ਫਿਰ ਮੈਂ ਪਾਸਤਾ ਸਾਰਾ ਹੀ ਉਹਦੇ ਚ ਪਾ ਲਿਆ, ਹਨਾ। ਫਿਰ ਉਹਦੇ ਵਿੱਚ ਮੈਂ ਉਬਾਲਿਆ ਪਾਸਤਾ ਤੇ ਤੜਕਾ ਮੇਰਾ ਲੱਗ ਗਿਆ। ਤੇ ਇੱਥੇ ਹੁਣ ਮੈਂ ਪਾਸਤਾ ਪੂਸਤਾ ਮੇਰਾ ਬਣ ਗਿਆ, ਪਾ ਲਿਆ ਵਾ। ਤੇ ਮੈਂ ਬਹੁਤਾ ਵਿਖਾਲ ਨਹੀਂ ਸਕੀ, ਕਿਉਂ ਮੇਰੇ ਕੋਲ ਇੰਨਾ ਹੈ ਨਹੀਂ ਜੁਗਾੜ ਵੀ ਮੈਂ ਇਦਾਂ ਕਰਕੇ ਵਿਖਾਲਾਂ ਵਖੂਲਾਂ, ਮੇਰੇ ਕੋਲ ਫਿਰ ਕੰਮ ਨਹੀਂ ਹੁੰਦਾ ਤੇ ਆ ਘਰ ਵਾਲਾ ਆਖੇ ਨਹੀਂ ਲੱਗਦਾ। ਤੇ ਉਹ ਕੁੜੀ ਵੱਲ ਨੂੰ ਵੇਖਣ ਲੱਗ ਪਈ ਤੇ ਉਹ ਮੇਰਾ ਇੰਨੀ ਸੌਸ ਉਧਰ ਨੂੰ ਡੁੱਲ ਗਈ। ਕੀ ਕਰੇ, ਨਿਆਣੇ ਦੇ ਨਾਲ ਕੰਮ ਵੀ ਕਿਹੜਾ ਪਤਾ ਲੱਗਦਾ ਏ। ਤੇ ਉੱਤੋਂ ਆਹ ਚਟਨੀ ਜਿਹਦੇ ਭਰੋਸੇ ਅਸੀਂ ਪਾਸਤਾ ਬਣਾ ਬੈਠੇ ਤੇ ਵੇਖਿਆ ਤੇ ਚਟਨੀ ਵੀ ਖਰਾਬ। ਤੇ ਪਰ ਚੌਦਾਂ ਵੀ ਪਾਸਤੇ ਦਾ ਬੜਾ ਸਵਾਦ ਜਿਹਾ ਆ ਗਿਆ। ਆਹ ਉੱਤੇ ਪਾ ਲਈ ਸੀ, ਕੀ ਇਹਨੂੰ ਕਹਿੰਦੇ ਆ, ਪੈਰਾਮੀਸਨ ਚੀਜ਼ ਭੈਣਾ, ਚੀਸਾਂ ਚੂਸਾਂ ਕਈ ਮਿਲਦੀਆਂ ਹਨਾ, ਤੇ ਉਹਦੇ ਨਾਲ ਵੈਸੇ ਵਧੀਆ ਬਣ ਗਿਆ ਸੀ। ਤੇ ਭੈਣੋ ਭਰਾਓ, ਪਾਸਤਾ ਪੂਸਤਾ ਖਾ ਕੇ ਤੇ ਭਾਂਡੇ ਮਾਂਜ ਕੇ, ਰਸੋਈ ਸਾਫ਼ ਕਰਕੇ ਤੇ ਆਣ ਕੇ ਤੇ ਬਹਿ ਗਈਆਂ ਹੁਣ ਇੱਥੇ। ਮੈਂ ਚੱਲ ਭੈਣ ਭਰਾਵਾਂ ਕੋ ਵਿਦਾ ਲੱਲਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਹਿ ਲਾਂ। ਤੇ ਚੰਗਾ ਫਿਰ ਭੈਣ ਭਰਾਓ, ਰਾਜੀ ਬਾਜੀ ਰਿਹਾ ਕਰੋ ਤੇ ਆਪਣਾ ਖਿਆਲ ਰੱਖਿਆ ਕਰੋ ਤੇ ਮੈਨੂੰ ਪਿਆਰ ਹੀ ਕਰਿਆ ਕਰੋ, ਚੰਗਾ। ਤੇ ਚੱਲ ਮੈਂ ਵੀ ਜਾ ਕੇ ਬਿਸਤਰੇ 'ਚ ਹੀ ਵੜਾਂ। ਤੇ ਆਪੋ ਆਪਣੇ ਨਿਆਣੇ ਵੀ ਭੈਣੋ ਠੰਡ ਤੋਂ ਬਚਾ ਕੇ ਰੱਖੋ, ਠੰਡ ਬੜੀ ਪੈਣ ਡਈ ਜੇ ਇੱਥੇ ਤੇ ਬੜਾ ਬੁਰਾ ਹਾਲ ਹੋਣ ਡਿਆ ਤੇ ਹਜੇ ਗਾਂਹ ਹੋਣਾ ਏ, ਅਜੇ ਇਹਦੋਂ ਵੀ ਵੱਧ ਗਾਂਹ ਹੋਣਾ ਏ। ਤੇ ਚੰਗਾ ਫਿਰ ਮੈਂ ਤੁਹਾਡੇ ਕਰਕੇ ਇੱਥੇ ਬੈਠੀ ਆ, ਹੁਣ ਮੈਂ ਜਾਵਾਂ ਉਧਰਲੇ ਕਮਰੇ 'ਚ, ਉੱਥੇ ਜਾ ਕੇ ਰਜਾਈ 'ਚ ਵੜਾਂਗੀ। ਤੇ ਚੰਗਾ ਨੀ, ਸਤਿ ਸ੍ਰੀ ਅਕਾਲ। ਜਿਹੜੇ ਜਿਹੜੇ ਭੈਣ ਭਰਾ ਨੇ ਸੱਚ ਮੇਰੀ ਸਾਰੀ ਵੀਡੀਓ ਵੇਖੀ, ਉਹਦਾ ਬੜਾ ਬੜਾ ਬਹੁਤ ਹੀ ਧੰਨਵਾਦ ਹੈ। ਤੇ ਸੱਚ ਨੀ ਭੈਣਾ, ਇੱਕ ਕੌਰ ਬਰਾੜ ਦੀਦੀ ਆ, ਉਹ ਕਹਿੰਦੇ ਮੇਰਾ ਨਾਂ ਲਈਂ, ਤੇ ਕੌਰ ਬਰਾੜ ਦੀਦੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮਨਪ੍ਰੀਤ ਕੁਕਿੰਗ ਵਾਲੀ ਦੀਦੀ, ਉਹ ਤੇ ਬਹੁਤ ਹੀ ਜ਼ਿਆਦਾ ਟਾਈਮ ਤੋਂ, ਜਦੋਂ ਦੀ ਮੈਂ ਲੱਗੀ ਆ ਲਗਭਗ ਹੈ ਨਾ ਬਣਾਉਣ, ਤੇ ਉਦੋਂ ਦੀ ਉਹ ਮੇਰੇ ਨਾਲ ਜੁੜੀ ਆ, ਵਿਚਾਰੀ ਬੜੀ ਚੰਗੀ ਆ। ਤੇ ਗੁਰਦੇਵ ਕੌਰ ਦੀਦੀ, ਇੱਕ ਦੋ ਗੁਰਦੇਵ ਕੌਰ ਆ ਹਨਾ, ਸਰਜੀਤ ਕੌਰ ਆ, ਤਰਨਜੀਤ ਆ, ਤੇ ਇੱਕ ਉੱਥੋਂ ਅੰਮ੍ਰਿਤਸਰ ਤੋਂ ਦੀਦੀ ਆ ਹਨਾ, ਰਾਜ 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 ਰਾਜਵਿੰਦਰ ਆ ਸ਼ਾਇਦ ਉਹਨਾਂ ਦਾ ਨਾਮ ਦੀਦੀ ਦਾ ਹੈਨਾ। ਮੈਂ ਕਦੀ ਕਦੀ ਉਹਨਾਂ ਨੂੰ ਵੀਰਾ ਵੀ ਸਮਝ ਲੈਂਦੀ ਹੁੰਦੀ, ਪਰ ਨਹੀਂ, ਉਹ ਦੀਦੀ ਆ ਹੈਨਾ। ਤੇ ਉਹ ਰੀਨਾ ਕਲਸੀ ਹੈ ਨਾ, ਮਤਲਬ ਕਿੰਨੀਆਂ ਹੀ ਭੈਣਾਂ ਆ, ਭੈਣਾਂ ਭੈਣਾਂ ਹੀ ਆ ਜ਼ਿਆਦਾ, ਜਿਹੜੀਆਂ ਮੈਨੂੰ ਇੰਨਾ ਪਿਆਰ ਕਰਦੀਆਂ, ਇੰਨਾ ਪਿਆਰ ਕਰਦੀਆਂ, ਮੈਂ ਕੀ ਦੱਸਾਂ ਹੈਨਾ। ਹੋਰ ਕਿਸੇ ਭੈਣ ਦਾ ਨਾਂ ਰਹਿ ਤੇ ਨਹੀਂ ਗਿਆ? ਹੋਰ ਕਿਹੜੀ ਕਿਹੜੀ ਦੀਦੀ ਆ, ਬੜੀਆਂ ਬੜੀਆਂ ਚੰਗੀਆਂ ਦੀਦੀਆਂ ਹੈ ਨਾ, ਸਾਰੀਆਂ ਹੀ ਦੀਦੀਆਂ, ਤੇ ਮੈਨੂੰ ਕਿਸੇ ਟਾਈਮ ਨਾਂ ਚੇਤਾ ਭੁੱਲ ਜਾਂਦਾ। ਇੱਕ ਗੈਰੀ ਨਾਂ ਤੋਂ ਆਈਡੀ ਹੁੰਦੀ, ਪਤਾ ਨੀ ਦੀਦੀ ਦਾ ਨਾਂ ਕੀ ਆ, ਤੇ ਉਹ ਵੀ ਹੈ ਨਾ। ਸਾਰੀਆਂ ਭੈਣਾਂ ਦਾ ਬੜਾ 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 ਧੰਨਵਾਦ ਹੈ ਹਨਾ। ਤੁਸੀਂ ਸਾਰੀਆਂ ਹੀ ਬੜੀਆਂ ਚੰਗੀਆਂ, ਤੁਸੀਂ ਮੈਨੂੰ ਬੜਾ ਪਿਆਰ ਕਰਦੀਆਂ ਤੇ ਮੈਂ ਤੁਹਾਡੇ ਬਿਨਾਂ ਨਹੀਂ ਬਚਦੀ। ਚੰਗਾ ਤੇ ਬਾਏ ਬਾਏ, ਸਤਿ ਸ਼੍ਰੀ ਅਕਾਲ।